ਯਾਰ ਯਾਰ ਕੋਈ ਗੱਲ ਨਹੀਂ, ਆ ਕਰੋ ਗੱਲ, ਦੱਸੋ ਜੀ, ਆ ਕਰੋ ਗੱਲ, ਕਿਹਦੇ ਭਰਾ ਨੇ ਦੱਸੋ ਤੁਸੀਂ।
ਇਹਦੇ ਨਹੀਂ ਹੈਗੇ, ਮੈਂ ਕੀ ਕਹਿੰਦਾ, ਮੈਂ ਸਾਰਾ
ਤੁਸੀਂ ਦਾ ਭਰਾ ਨੇ ਫਿਰ ਕਾਗਜ਼ ਦੇ।
ਆਇਆ ਨਹੀਂ ਕਿਧਰੋਂ, ਮੈਂ ਤੇ ਪੈਟਰੋਲ ਪਾਉਣਾ ਪੈਟਰੋਲ ਪਾਉਣਾ ਸੀ ਇੱਥੋਂ।
ਕਿੱਧਰੋਂ ਆਇਆ? ਕਿੱਧਰੋਂ ਆਏ ਜੇ? ਕਿੱਧਰੋਂ ਆਏ ਜੇ? ਇਹ ਦੱਸੋ ਇੱਧਰ, ਕਿੱਧਰੋਂ ਆਏ ਮੇਰੇ ਵੀਰ? ਆ ਲੈ ਆਪਣਾ ਆਰਸੀ ਰੱਖ ਲਾ।
ਨਹੀਂ
ਨਹੀਂ ਹੈ
ਰੱਖ ਲੈਣਾ।
ਰੱਖ ਲੈਣਾ, ਇਹਦਾ ਕੀ ਮਤਲਬ ਹੈ?
ਮੈਂ ਕਿਹਾ ਫੜ ਲੈਣਾ ਇੱਕ ਮਿੰਟ ਸਰ।
ਆ ਲੈ ਲਾ, ਇੱਕ ਮੈਂ ਲੈ ਲਈ, ਇੱਕ ਤੂੰ ਰੱਖ ਲਾ।
ਹਾਂਜੀ, ਇੱਕ ਮਿੰਟ ਮੈਨੂੰ ਦੇਖਣ ਦੋ ਕਿਹਦਾ ਕਿਹਦਾ ਕੀਤਾ।
ਆ ਲੈ ਫੜ ਲਾ।
ਨੰਬਰ ਪਲੇਟ ਹੈਗੀ ਤੇ ਨੰਬਰ ਪਲੇਟ ਦਾ ਕਾਹਦਾ ਪੰਗਾ?
ਆ ਵੇਖੀ ਯਾਰ, ਨੰਬਰ ਪਲੇਟ ਹੈਗੀ ਆ, ਆ ਵੇਖ।
ਹਾਂਜੀ,
ਆ ਤੈਨੂੰ ਦੱਸ, ਆ ਗਿਆ ਖਲੋਤੇ ਇੱਧਰ, ਦੱਸੋ ਇਹਨਾਂ ਨੂੰ।
ਹਾਂਜੀ, ਦੱਸਣ ਤੇ ਦਿਆਂ ਸਰ, ਮੈਂ ਹੋਰ ਭੱਜਣ ਦਿਆਂ।
ਆ ਵੇਖੋ ਜੀ, ਨੰਬਰ ਪਲੇਟ ਹੈਗੀ ਆ।
ਨੰਬਰ ਕੀ ਹੈ ਇਹਦਾ? ਅੱਗੋਂ ਫੜਿਆ ਜਾਂਦਾ ਤੁਹਾਡੇ ਕੋਲ? ਕਿਸੇ ਕੋਲ ਨੰਬਰ ਫੜਿਆ ਜਾਂਦਾ ਜੇ?
ਆ ਕਿੰਨੇ ਜਾਣਾ
ਉੱਨੀ ਸੌ ਦਾ ਨੰਬਰ ਪੜ੍ਹ ਕੇ ਕੀ ਹੈ ਇੱਥੇ?
ਮੈਂ ਚਲਾਨ ਭੁਗਤਣ ਦੇ, ਮੈਂ ਕਹਿੰਦਾ ਤੇ ਪਿਆ।
ਤੂੰ ਤਾਂ ਪੁੱਤ ਹੁਣੇ ਥੋੜਾ ਭੁਗਤ ਲਾਵਾਂ, ਤੈਨੂੰ ਡੇਢ ਪਾ ਕੇ ਦਿੱਤੀ ਉੱਤੇ।
ਹਾਂਜੀ,
ਆ ਵੇ ਪੜ੍ਹਿਆ ਲਿਖਿਆ ਤੂੰ ਕਾਹਦਾ, ਜਦੋਂ ਇਹ ਵੀ ਨਹੀਂ ਪਤਾ ਲੱਗਣਾ। ਪੰਦਰਾਂ ਸਤਾਰਾਂ ਚਾਰ ਪਾਈ ਹੈ ਨਾ, ਇਹ ਤਾਂ ਜਮਾ ਨਾ ਦਫ਼ਤਰ ਜਾ ਕੇ। ਆ ਲੈ,
ਬਸ
ਕੀ ਕੰਮ ਕਰਦਾ ਤੇ ਕੰਮ ਕੀ ਕਰਦਾ?
ਚਲਾਨ ਹੋ ਗਿਆ ਬਸ। ਕਰਨ ਦਾ ਮਤਲਬ ਕੀ ਹੈ ਤੁਹਾਨੂੰ?
ਮੈਂ ਸਿਰਫ ਇਹੋ ਵੇਖਣਾ ਤੂੰ ਕਿੰਨਾ ਕੁ ਪੜ੍ਹਿਆ ਲਿਖਿਆ।
ਮੈਂ ਬੜਾ ਪੜਿਆ, ਬਸ ਹੁਣ ਚਲਾਨ।
ਹਾਂ, ਪੜ੍ਹਿਆ ਲਿਖਿਆ, ਤੈਨੂੰ ਬੋਲਣ ਦਾ ਵੀ ਨਹੀਂ ਪਤਾ ਪੁੱਤ।
ਉਹ ਮਹਾਰਾਜ, ਬੋਲਣ ਦਾ ਪਤਾ, ਮੈਂ ਬੋਲਣ ਦਾ ਪਤਾ, ਬੋਲਣ ਦਾ ਪਤਾ ਕੀਤਾ ਤੇ ਕੁਛ ਨਹੀਂ, ਤੂੰ ਚਲਾਨ ਕੀਤਾ ਬਸ, ਹੋਰ ਕੀ ਕੀਤਾ?
ਮੈਂ ਤੈਨੂੰ ਪੁੱਤ ਪੁੱਤ ਕਰੀ ਜਾਣ ਡਿਆ, ਤੂੰ ਅੱਗੋਂ ਬੋਲਣ ਡਿਆ ਵੀ ਘਰੇ ਕੀ ਮੈਂ ਕਰਤਾ। ਹਾਂ, ਆ ਤਾਂ ਮੇਰੀ ਡਿਊਟੀ ਇਹੋ ਆ।
ਹਾਂਜੀ, ਬਸ ਠੀਕ ਆ, ਗੱਲ ਖਤਮ ਹੋ ਗਈ।
ਹਾਂ
ਚਲਾਨ ਹੋਇਆ, ਤੁਸੀਂ ਆਪਣੀ ਗਲਤੀ ਮੰਨਦੇ ਜੇ?
ਮੰਨ ਕੀ ਹੋ ਗਿਆ? ਬਾਅਦ ਚੋਂ ਕਰਦਾ ਫੋਨ ਮਾਤਾ।
ਮੈਂ ਕਿਹਾ ਚਲਾਨ ਦੇ ਉੱਤੇ ਆਪਣੀ ਗਲਤੀ ਮੰਨਦੇ ਜੇ?
ਚਲਾਨ ਕਾਹਦਾ ਹੈਗਾ, ਮੈਨੂੰ ਦੱਸੋ ਹੀ ਸਹੀ ਨਾ, ਮੈਂ ਫੇਰ ਹੀ ਗਲਤੀ ਮੰਨਾਂਗੇ ਆਪਣੀ। ਇੱਧਰੋਂ ਆਇਆ Worng side ਦਾ।
ਨਹੀਂ, ਇੱਕ ਨੰਬਰ ਪਲੇਟ ਤੁਸੀਂ ਕਹਿ ਰਹੇ, ਤੁਹਾਡੀ ਨੰਬਰ ਪਲੇਟ ਵਾਕਈ ਟੁੱਟੀ ਹੋਈ ਆ।
ਨੰਬਰ ਪਲੇਟ ਭਾਜੀ ਹੈਗੀ ਟੁੱਟੀ, ਕਾਹਦੀ ਹੈਗੀ ਨੰਬਰ ਪਲੇਟ ਵੇਖੋ।
ਭਾਈ ਨੰਬਰ ਪੜ੍ਹ ਹੀ ਨਹੀਂ ਸਕਦਾ, ਪੀ ਬੀ
ਭਾਈ, ਨੰਬਰ ਪੂਰਾ ਨਜ਼ਰ
ਅੱਛਾ,
ਜ਼ੀਰੋ ਦੋ ਦੇ ਅੱਗੇ ਨੰਬਰ ਹੀ ਨਹੀਂ ਕੋਈ ਪੜ੍ਹ ਸਕਦਾ,
ਨਹੀਂ ਆਉਂਦਾ ਪਿਆ ਭਾਈ।
ਠੀਕ ਹੈ।
ਕੋਈ ਉਹਦਾ ਨੂਮੈਰਿਕ ਨੰਬਰ ਨਹੀਂ ਹੈਗਾ।
ਹੂੰ ਫੇਰ ਫੇਰ
ਤੁਸੀਂ ਕਹਿ ਰਹੇ ਨੰਬਰ ਪਲੇਟ ਹੈਗਾ। ਹੁਣ ਤੁਹਾਨੂੰ ਕੀ ਲੱਗਦਾ, ਚਲਾਨ ਗਲਤ ਹੋਇਆ?
ਸਹੀ ਹੋਇਆ।
ਠੀਕ ਹੈਗਾ, ਪਰ ਫਿਰ ਵੀ ਇੰਨੀ ਦੇਰ ਹੋ ਗਈ ਤੁਹਾਨੂੰ ਸ਼੍ਰੀਮਾਨ ਸ਼੍ਰੀਮਾਨ ਕਰਕੇ ਆਏ, ਤੁਸੀਂ ਫੋਨ ਤੇ ਜਨਾਬ ਨਹੀਂ ਤੁਹਾਨੂੰ ਬੁਲਾ ਰਹੇ।
ਹਾਂ, ਕੌਣ ਸ਼੍ਰੀਮਾਨ ਕਰਨ ਦੇ ਫੋਨ ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਨਾ ਕਰਾਂ
ਭਾਜੀ, ਤੁਸੀਂ ਦੋ ਮਿੰਟ ਉਹਨਾਂ ਦੇ ਵੀ ਸੁਣ ਸਕਦੇ ਸੀ।
ਤੇ ਸੁਣਨ ਤੇ ਦਿਆਂ ਭਾਈ ਨਾ, ਮੈਂ ਸਾਰਾ ਕੁਝ ਤੇ ਦੇ ਦੇ ਦਿੱਤਾ, ਹੋਰ ਕੀ ਦੇ ਦਾਂ ਮੈਂ?
ਕਾਫੀ ਦੇਰ ਕਾਫੀ ਦੇਰ ਦਾ ਤੁਸੀਂ ਫੋਨ ਤੇ ਲੱਗੇ, ਉੱਧਰ ਉੱਧਰ ਜਾ ਰਹੇ।
ਉਹ ਸਾਈਡ ਤੇ ਕਰ ਇਹਨੂੰ, ਠੀਕ ਆ ਬੱਚਾ, ਇਹਨੂੰ ਨਹੀਂ ਹੱਥ ਲਾਉਣਾ।
ਉਹ ਗੱਲ ਸੁਣ, ਇਹਨੂੰ ਨਹੀਂ ਹੱਥ ਲਾਉਣਾ, ਸਮਝ ਗਿਆ? ਇਹਨੂੰ ਨਹੀਂ ਹੱਥ ਲਾਉਣ ਦਾ ਤੇਰੇ ਕੋਲ ਰਾਈਟ ਹੈਗਾ।
ਚੱਲ ਚੱਲ ਫਿਰ ਸਾਈਡ ਤੇ ਹੋ, ਚੱਲ ਮਿੰਟ ਮਾਰ ਇੱਕ।
Worng side ਆ ਰਿਹਾ ਬੰਦਾ, ਉਹਦਾ ਚਲਾਨ ਕੱਟਿਆ ਤੇ ਅੱਗੋਂ ਤੁਹਾਡੇ ਨਾਲ ਵੀ ਬਹਿਸ ਰਿਹਾ ਜੇ।
ਬਿਲਕੁਲ ਭਾਜੀ, ਇਹਨਾਂ ਨੂੰ ਨਾ ਸੈਂਸ ਨਹੀਂ ਬੋਲਣ ਦੀ, ਇਹਦੇ ਪਿਓ ਦੀ ਉਮਰ ਦੇ, ਇਹਦੇ ਬਾਪ ਦੀ ਉਮਰ, ਭਰਾਵਾਂ ਦੀ ਉਮਰ ਦੇ, ਵੱਡਿਆਂ ਦੀ, ਪਰ ਇਹ ਲੋਕ ਨਹੀਂ ਕਹਿਣਾ ਮੰਨਦੇ।
ਤੁਹਾਡੇ ਵੱਲ ਵੇਖਿਆ, ਸ਼੍ਰੀਮਾਨ ਸ਼੍ਰੀਮਾਨ ਕਰੇ ਜਾਂਦੇ।
ਮੈਂ ਤਾਂ ਕਹਿਣਾ ਜੀ, ਮੇਰੇ ਅਫਸਰਾਂ ਦਾ ਵੀ ਹੁਕਮ ਹੈ, ਬਾਲਾਦਰ ਅਫਸਰਾਂ ਦਾ ਹੁਕਮ ਹੈ ਵੀ ਸ਼੍ਰੀਮਾਨ ਹੀ ਕਹਿਣਾ। ਅਸੀਂ ਤਾਂ ਸ਼੍ਰੀਮਾਨ ਹੀ ਕਹਿ ਕੇ ਇਹਨਾਂ ਨੂੰ ਰੋਕਣਾ।
ਤੁਸੀਂ ਕਿੰਨੀ ਦੇਰ ਦਾ ਉਹਨਾਂ ਰਿਕੁਐਸਟ ਕਰ ਰਹੇ ਹੋ, ਬੰਦਾ ਫੋਨ ਤੇ ਲੱਗ ਕੇ ਇੱਧਰ ਉੱਧਰ ਫਿਰ ਰਿਹਾ ਵਾ, ਕੋਈ ਗੱਲ ਨਹੀਂ ਸੁਣ ਰਿਹਾ ਤੁਹਾਡਾ।
ਧੁੱਪੇ ਖਲੋਤੇ ਆ, ਉਹ ਆਪਣੀ ਲੱਭਦੇ ਆ ਵੀ ਮੈਂ ਕਿਸੇ ਦਾ ਫੋਨ ਕਰਾ ਲਾਂ, ਪਰ ਅਫਸਰ ਕਹਿੰਦੇ ਵੀ ਇਹਨਾਂ ਦੇ ਚਲਾਨ ਕਰਨਾ ਜਿਹੜਾ Worng side ਆਏਗਾ। ਅਸੀਂ ਧੁੱਪੇ ਖਲੋਤੇ, ਸੇਵਾ ਵਾਸਤੇ ਖਲੋਤੇ ਆ, ਪਬਲਿਕ ਦੀ ਸੇਵਾ ਵਾਸਤੇ ਖਲੋਤੇ ਆ ਵੀ ਯਾਰ ਕੋਈ ਨਾ ਵਾਜੇ, ਕੋਈ ਨਾ ਜਾਵੇ, ਫਿਰ ਇਹ ਲੋਕ ਨਹੀਂ ਹਟਦੇ।
ਉਹ ਬੜਾ ਰੂਡਲੀ ਵੀ ਬੋਲ ਰਿਹਾ ਜੀ।
ਚਲੋ ਪਲੇਟ ਟੁੱਟੀ ਆ, ਹੈਲਮਟ ਆ ਨਹੀਂ, ਫਿਰ ਆਖੀਦਾ ਵੀ ਬੱਚੇ ਆ ਸਮਝ ਜਾਣਗੇ, ਚਲੋ ਸਮਝ ਜਾਣਗੇ ਜੀ।
ਫਿਰ ਕਹਿ ਰਹੇ ਹੋ ਮੇਰੀ ਸਹੀ ਹੈਗੀ ਆ।
ਇਹਨਾਂ ਦੇ ਮਾਂ ਪਿਓ ਨੂੰ ਚਾਹੀਦਾ, ਇਹਨਾਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਚੰਗੀ ਸਿੱਖਿਆ ਦੇਣ ਇਹਨਾਂ ਨੂੰ। ਠੀਕ ਹੈ, ਬਿਲਕੁਲ ਚਲਾਨ ਕੀਤਾ ਗਿਆ ਜੀ, ਰੋਂਗ ਪਾਰਕਿੰਗ ਦਾ ਚਲਾਨ ਕੀਤਾ ਗਿਆ।
ਤੇ ਬਾਕੀ ਕੀ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਬਾਕੀ ਦੇ ਲੋਕਾਂ ਨੂੰ
ਮੈਸੇਜ ਇਹ ਚਾਹੁੰਦਾ ਵੀ ਪੜ੍ਹੇ ਲਿਖੇ ਬੱਚੇ ਆ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਚੰਗੇ ਤਰੀਕੇ ਨਾਲ ਚੱਲੋ, ਠੀਕ ਹੈ ਜੀ, ਕਾਨੂੰਨ ਦਾ ਪਾਲਣ ਕਰੋ, ਗੱਡੀਆਂ ਰੋਂਗ ਪਾਰਕਿੰਗ ਨਾ ਲਾਓ।
ਕਾਨੂੰਨ ਦਾ ਪਾਲਣ ਕਰੋ ਆਪਣਾ।
ਸਾਰੀ ਜਗ੍ਹਾ ਦੇ ਐਸ ਪੀ ਸਾਹਿਬ ਐਡਾ ਵਧੀਆ ਕੰਮ ਕਰ ਰਹੇ ਆ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਲੇਕਿਨ ਇਹੋ ਜਿਹੇ ਜਿਹੜੇ ਆ ਬੰਦੇ ਆ, ਉਹ ਜਾਣ ਬੁੱਝ ਕੇ ਹਰਾਸਮੈਂਟ ਕਰਦੇ ਆ, ਜਗ੍ਹਾ ਤੇ ਜਾਮ ਲਾਉਂਦੇ, ਇਹੋ ਜਿਹੇ ਲੋਕ ਲਾਉਂਦੇ ਆ।
ਤੁਹਾਨੂੰ ਕਿਸੇ ਦਾ ਨਾਮ ਹੀ ਲਿੱਤਾ ਜਾ ਰਿਹਾ ਲਾ ਕੇ ਫੋਨ।